ਕੀ ਹੋਵਣਾ, ਇਹ ਜਾਣੇ ਕਲਗੀ ਧਾਰ ਅੱਗੇ ਪਉ ਇੰਡੀਆ ਕੀ ਹੋਵਣਾ।
ਸਰਦਾਰ ਚਤਰ ਸਿੰਘ ਬਰਾੜ ਨੇ ਆਖਿਆ, ਪਾਤਸ਼ਾਹ, ਰਾਜਿਆਂ ਨੇ, ਰਾਜੇ ਕੇਸਰੀ ਚੰਦ ਨੇ ਨਵਾਬ ਦੀਨਾ ਬੇਗ ਨਾਲ ਇੱਕ ਵਿਚਾਰ ਕੀਤੀ। ਪਤਾ ਕਿਹੜੀ? ਉਹ ਇੱਕ ਹਾਥੀ ਨੂੰ ਸ਼ਰਾਬ ਪਿਆਉਣਗੇ, ਉਹਦੇ ਮੱਥੇ ਨਾਲ ਤਵੀਆਂ ਸੁੰਡ ਨਾਲ ਤੇਜ਼ ਤਿੱਖੀ ਤਲਵਾਰ ਬੰਨ੍ਹੀ ਜਾਵੇਗੀ ਤੇ ਸਤਿਗੁਰੂ ਕੱਲ੍ਹ ਨੂੰ ਲੋਹਗੜ੍ਹ ਦਾ ਦਰਵਾਜ਼ਾ ਤੋੜਨ ਲਈ ਉਹ ਹਾਥੀ ਆਵੇਗਾ ਤੇ ਲੋਹਗੜ੍ਹ ਦਾ ਦਰਵਾਜ਼ਾ ਤੋੜ ਦੇਵੇਗਾ। ਪਾਤਸ਼ਾਹ ਕੋਈ ਤਿਆਰੀ ਕਰ ਲੈਣੀ ਚਾਹੀਦੀ, ਅੱਗੇ ਤੁਸੀਂ ਦਿਲਾਂ ਦੀਆਂ ਜਾਣਦੇ ਹੋ, ਜਿਵੇਂ ਆਪ ਜੀ ਦਾ ਹੁਕਮ। ਤੇ ਸਤਿਗੁਰੂ ਕਹਿੰਦੇ, ਭਾਈ ਚਤਰ ਸਿੰਘ ਤੇਰਾ ਧੰਨਵਾਦ, ਤੇ ਨਾਲ ਹੀ ਸਤਿਗੁਰੂ ਮੁਸਕਰਾ ਪਏ। ਸੰਗਤਾਂ ਨੇ ਆਖਿਆ, ਪਾਤਸ਼ਾਹ, ਇੱਕ ਰਾਜਿਆਂ ਦਾ ਹਾਥੀ ਆ ਰਿਹਾ ਹੈ, ਉਹਦੇ ਮਗਰ ਰਾਜਿਆਂ ਦੀ ਫੌਜ ਹੈ, ਮਗਰ ਨਵਾਬ ਦੀਨਾ ਬੇਗ ਦੀ ਫੌਜ ਹੈ, ਇਹਦਾ ਫਲਸਰੂਪ ਸਿੱਟਾ ਇਹ ਨਿਕਲਦਾ ਕਿ ਕੱਲ੍ਹ ਨੂੰ ਜੰਗ ਹੋਵੇਗੀ ਤੇ ਆਪ ਜੀ ਮੁਸਕਰਾ ਰਹੇ ਹੋ। ਤੇ ਸਤਿਗੁਰੂ ਕਹਿੰਦੇ, ਸਿੱਖੋ, ਸਾਨੂੰ ਵੀ ਪਤਾ ਹੈ ਕਿ ਕੱਲ੍ਹ ਨੂੰ ਜੰਗ ਹੋਣਾ, ਪਰ ਅਸੀਂ ਉਹਨਾਂ ਰਾਜਿਆਂ ਦੀ ਅਕਿਰਤ ਘਣਤਾ ਤੇ ਮੁਸਕਰਾ ਰਹੇ ਹਾਂ ਜਿਹੜੇ ਰਾਜਿਆਂ ਨੂੰ ਕਿਤੇ ਸਾਡੇ ਦਾਦੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਕਰਵਾਇਆ, ਅੱਜ ਉਹ ਕਿਰਤ ਘਣ ਰਾਜੇ ਸਾਡੇ ਉੱਤੇ ਹਮਲਾ ਕਰਨ ਲਈ ਆ ਰਹੇ ਨੇ। ਜਿਹੜੇ ਰਾਜਿਆਂ ਦੇ ਕਦੇ ਵੱਡ ਵਡੇਰੇ ਕਸ਼ਮੀਰ ਦੇ ਪੰਡਤ ਆ ਕੇ ਸਾਡੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਬਾਰ ਵਿੱਚ ਰੋਏ, ਉਹਨਾਂ ਆਖਿਆ, ਮਹਾਰਾਜ, ਜੇ ਸਾਡੀ ਅੱਜ ਬਾਂਹ ਨਾ ਨਾ ਫੜੀ ਤੇ ਔਰੰਗਜ਼ੇਬ ਨਾ ਸਾਡਾ ਤਿਲਕ ਛੱਡੇਗਾ, ਨਾ ਜੰਜੂ ਛੱਡੇਗਾ, ਨਾ ਸਾਡੀ ਬੋਦੀ ਛੱਡੇਗਾ। ਤੇ ਪਾਤਸ਼ਾਹ, ਇਥੋਂ ਤੱਕ ਸਾਡੇ ਧਾਰਮਿਕ ਕੇਂਦਰ ਅਠਾਹਠ ਨੇ, ਸਾਡੇ ਅਠਾਹਠ ਤੀਰਥ ਨੇ, ਜੇ ਪਾਤਸ਼ਾਹ ਅੱਜ ਤੁਸੀਂ ਸਾਡੀ ਬਾਂਹ ਨਾ ਨਾ ਫੜੀ ਤੇ ਗੁਰੂ ਤੇਗ ਬਹਾਦਰ ਸਾਹਿਬ ਸਾਡੇ ਜਿਨ੍ਹਾਂ ਨੂੰ ਅਸੀਂ ਪੂਜਦੇ ਹਾਂ, ਜਿਨ੍ਹਾਂ ਦੇ ਆਸਰੇ ਸਾਡੀ ਕੌਮ ਖੜੀ ਹੈ, ਉਹ ਅਠਾਹਠ ਤੀਰਥ ਕਿਹੜੇ ਹਨ? ਉਹ ਅਠਾਹਠ ਤੀਰਥ ਇਤਿਹਾਸ ਵਿੱਚ ਉਹਨਾਂ ਦੇ ਨਾਮ ਮਿਲਦੇ ਨੇ। ਓੰਕਾਰ, ਜੁਧਿਆ, ਅਵੰਤਕਾ, ਅਰਾਵਤੀ, ਸ਼ਤਰਦਰ, ਸਰਸਵਤੀ, ਸਰਯੂ, ਸਿੰਧ, ਛਿਪਰਾ, ਸ਼ੋਣ, ਸ਼੍ਰੀ ਸ਼ੈਲ, ਸ਼੍ਰੀ ਰੰਗ, ਹਰਦੁਆਰ, ਕਪਾਲ ਮੋਚਨ, ਕਪ ਲੁਦਕ, ਕਾਂਚੀ, ਕਾਂਚੀ, ਕਲੰਜਰ, ਕੁਵੇਰੀ, ਕੁਰਖੇਤਰ, ਕੇਦਾਰਨਾਥ, ਗੋਆ, ਗੋਕਰਨ, ਗੋਮਤੀ, ਗੋਦਾਵਰੀ, ਗੋਵਰਧਨ, ਗੰਗਾ ਸਾਗਰ, ਗੰਡਕਾ, ਕਰਕਰਾ, ਚਰਮਣਵਤੀ, ਚਿੱਤਰਕੂਟ, ਚੰਦਰਭੰਗ, ਜਵਾਲਾਮੁਖੀ, ਜਗਨਨਾਥ, ਤਾਪਤੀ, ਤਾਂਗਰ, ਤੁਮ ਪ੍ਰਾਣੀ, ਦਿਸ਼ਾਸਵਮੇਧ, ਦ੍ਰਿਸ਼ਦਵਤੀ, ਧਾਰਾ, ਨਰਮਦਾ, ਨੈਮਿਸ, ਨਾਗ ਤੀਰਥ, ਪ੍ਰਿਥੂਦਕ, ਪੁਸ਼ਕਰ, ਪ੍ਰਯਾਗ, ਭਦਰੇਸ਼ਵਰ, ਭੀਮੇਸ਼ਵਰ, ਪ੍ਰਿਗ ਤੁੰਗ, ਮਹਾਕਾਲ, ਮਹਾਬੋਧ, ਮਥੁਰਾ, ਮਾਇਆਪੁਰੀ, ਮਾਨ ਸਰੋਵਰ, ਮੰਦਾਕਿਨੀ, ਵਿਤ ਸਤਾ, ਵਿੰਧਿਆ, ਵਿਆਸ, ਮਿਲਮੇਸ਼ਵਰ, ਵੇਤਰਵਤੀ, ਯਮੁਨਾ, ਰਮੇਸ਼ਵਰ, ਬਦਰੀਨਾਥ। ਉਹਨਾਂ ਆਖਿਆ ਸੀ, ਪਾਤਸ਼ਾਹ, ਸਾਡੇ ਅਠਾਹਠ ਤੀਰਥ ਵੀ ਖਤਮ ਕਰ ਦੇਵੇਗਾ ਔਰੰਗਜ਼ੇਬ ਜੇ ਸਾਡੀ ਅੱਜ ਬਾਂਹ ਨਾ ਫੜੀ। ਤੇ ਪਾਤਸ਼ਾਹ ਕਹਿੰਦੇ, ਸਾਡੇ ਪਿਤਾ ਨੇ ਉਹਨਾਂ ਦੀ ਬਾਂਹ ਫੜ ਕੇ ਤੇ ਸ਼ਬਦ ਪੁਗਾਇਆ, ਬਾਂਹ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ ਬਾਹੇ ਨਾ ਛੋੜੀਏ। ਤੇ ਜਿਨ੍ਹਾਂ ਦੀ ਖਾਤਰ ਸਾਡੇ ਪਿਤਾ ਸ਼ਹੀਦ ਹੋਏ, ਅੱਜ ਏਡੇ ਕਿਰਤਕਾਨ ਨਿਕਲੇ, ਲੱਗਦਾ ਉਹਨਾਂ ਤੋਂ ਜਰਨੈਲ ਵੀ ਖਤਮ ਹੋ ਗਏ। ਹੁਣ ਜਿਹੜਾ ਇਹਨਾਂ ਨੇ ਹਾਥੀਆਂ ਦਾ ਸਹਾਰਾ ਲੈਣਾ ਸ਼ੁਰੂ ਕਰ ਦਿੱਤਾ ਹੈ, ਆ ਲੈਣ ਦਿਓ ਜੇ ਉਹਨਾਂ ਦਾ ਹਾਥੀ ਆਉਂਦਾ ਹੈ, ਸਾਡਾ ਵੀ ਹਾਥੀ ਤਿਆਰ ਬਰ ਤਿਆਰ ਹੈ। ਤੇ ਸੰਗਤਾਂ ਨੇ ਆਖਿਆ, ਮਹਾਰਾਜ ਤੁਹਾਡੇ ਕੋਲ ਤੇ ਕਿੰਨੇ ਹਾਥੀ, ਤੁਹਾਡੇ ਕੋਲ ਤੇ ਬੜਾ ਪ੍ਰਸਿੱਧ ਹਾਥੀ, ਪ੍ਰਸਾਦੀ ਹਾਥੀ।